ਆਹ ਟਰੈਕਟਰ ਦਿੱਤਾ ਖੁਸ਼ੀ ਦੁੱਗਾ ਵਾਲੇ ਨੇ। ਆਹ ਜਿਹੜੀ ਤੁਸੀਂ ਸਾਹਮਣੇ ਲੰਡੀ ਜੀਪ ਵੇਖ ਰਹੇ ਹੋ, ਇਹ ਦਿੱਤੀ ਹੈ ਦੁੱਲੇ ਬੱਗੇ ਪਿੰਡ ਵਾਲੇ ਨੇ। ਆਹ ਲਾਲ ਰੰਗ ਦੀ ਨੈਨੋ ਕਾਰ ਦਿੱਤੀ ਹੈ ਪਾਲੇ ਜਲਾਲਪੁਰ ਵਾਲੇ ਨੇ। ਵੱਡੇ ਵੱਡੇ ਬੁਲਟ ਮੋਟਰਸਾਈਕਲ, ਹਾਰਲੇ ਤੇ ਵੱਡੇ ਵੱਡੇ ਜਿਹੜੇ ਹੋਰ ਇਨਾਮ, ਗੱਡੀਆਂ ਸਾਰੇ ਦਾਨ ਕਰਤੇ kabaddi ਖਿਡਾਰੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਨਕੋਦਰ ਡੇਰੇ ਦੇ ਵਿੱਚ ਪਹੁੰਚੇ, ਜਿੱਥੇ ਗੁਰਦਾਸ ਮਾਨ ਵੀ ਗਾ ਕੇ ਜਾਂਦਾ। ਆ ਸਾਹਮਣੇ ਬੋਰਡ ਵੀ ਲੱਗਿਆ ਹੋਇਆ ਸੀ। ਤੇ ਵੱਡੀ ਗੱਲ, ਜੇ ਕਿਸੇ ਨੇ ਬਾਹਰ ਜਾਣਾ ਤਾਂ ਇੱਥੇ ਜਹਾਜ਼ ਵੀ ਚੜ੍ਹਦੇ ਆ। ਕਹਿੰਦੇ ਇੱਕ ਜਹਾਜ਼ ਚੜ੍ਹਾ ਜੋ ਤੇ ਤੁਹਾਡਾ ਬਾਹਰ ਦਾ ਜਿਹੜਾ ਵੀਜ਼ਾ ਲੱਗ ਜੂਗਾ। ਤੇ ਇੱਥੇ ਬਹੁਤ ਵੱਡੇ ਇਨਾਮ kabaddi ਖਿਡਾਰੀਆਂ ਨੇ ਜਿਹੜੇ ਦਿੱਤੇ ਹੋਏ ਆ। dulla bagga ਪਿੰਡ, jaggu hakamwala, shilu ਤੇ ਹੋਰ ਜਿੰਨੇ ਵੀ ਪੁਰਾਣੇ ਖਿਡਾਰੀ ਸਾਰੇ ਇੱਥੇ ਆ ਕੇ ਗਏ ਆ ਤੇ ਕੋਈ ਨਾ ਕੋਈ ਜਿਹੜਾ ਇਨਾਮ ਉਹ ਦੇ ਕੇ ਗਏ ਆ। ਤੇ ਐਂਡ ਦੇ ਵਿੱਚ ਦੱਸਾਂਗੇ ਤੁਹਾਨੂੰ ਵੀ ਕਿਹੜੇ ਖਿਡਾਰੀ ਨੇ ਕਿਹੜਾ ਇਨਾਮ ਦਿੱਤਾ। ਪਹਿਲਾਂ ਤੁਸੀਂ ਨਕੋਦਰ ਡੇਰਾ ਵੇਖ ਲਓ। ਇਸ ਨੂੰ ਬਾਬੇ ਮੁਰਾਦ ਸ਼ਾਹ ਦਾ ਡੇਰਾ ਕਹਿੰਦੇ ਆ ਤੇ ਲੋਕ ਦੂਰੋਂ ਦੂਰੋਂ ਇਸ ਡੇਰੇ ਨੂੰ ਵੇਖਣ ਆਉਂਦੇ ਆ। ਡੇਰੇ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਆ ਤੇ ਡੇਰੇ ਦੇ ਵਿੱਚ ਹਜ਼ਾਰਾਂ ਮੋਟਰਸਾਈਕਲ ਖੜ੍ਹੇ ਨੇ, ਹਜ਼ਾਰਾਂ ਗੱਡੀਆਂ, ਹਜ਼ਾਰਾਂ ਸਕੂਟਰ ਜਿਹੜੇ kabaddi ਖਿਡਾਰੀਆਂ ਨੇ ਦਾਨ ਵਿੱਚ ਦਿੱਤੇ ਹੋਏ ਨੇ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਸਭ ਤੋਂ ਪਹਿਲਾਂ ਮੋਟਰਸਾਈਕਲ। ਆ ਜਿਹੜੇ ਤੁਸੀਂ ਮੋਟਰਸਾਈਕਲ ਖੜ੍ਹੇ ਵੇਖ ਰਹੇ ਹੋ, ਹੀਰੋ ਹੋਂਡੇ ਵੀ ਤੇ ਇਹਦੇ ਵਿੱਚ ਜਿਹੜੇ ਵੱਡੇ ਹਾਰਲੇ ਮੋਟਰਸਾਈਕਲ, ਬੁਲਟ ਦੇ ਪਿੱਛੇ ਜਿਹੜੇ ਸਕੂਟਰ ਵੀ ਖੜ੍ਹੇ ਨੇ। ਇਹ ਜਿੰਨੇ ਵੀ kabaddi ਖਿਡਾਰੀਆਂ ਨੇ ਜਿੱਤੇ ਨੇ, ਸਭ ਤੋਂ ਪਹਿਲਾਂ ਜਿਹੜੇ ਇੱਥੇ ਦਾਨ ਕਰਕੇ ਗਏ ਨੇ। ਬਹੁਤ ਸਾਰੇ kabaddi ਖਿਡਾਰੀਆਂ ਨੇ ਆਪਣਾ ਪਹਿਲਾ ਟਰੈਕਟਰ, ਆਪਣਾ ਪਹਿਲਾ ਮੋਟਰਸਾਈਕਲ ਜਾਂ ਪਹਿਲਾ ਸਕੂਟਰ ਇਸ ਥਾਂ 'ਤੇ ਦਾਨ ਕੀਤਾ ਹੋਇਆ। ਦੇਖੋ, ਗਿਣਤੀ ਕਰਨੀ ਔਖੀ ਹੋ ਜਾਂਦੀ ਆ ਵੀ ਕਿੰਨੇ ਇਨਾਮ ਕਿਹੜੇ ਖਿਡਾਰੀ ਨੇ ਜਿਹੜੇ ਦਿੱਤੇ ਹੋਏ ਨੇ। ਤੇ ਆਜੋ ਹੋਰ ਦਿਖਾਣਾ ਦੋਸਤੋ, ਪਰਲੇ ਪਾਸੇ ਜਿਹੜੀਆਂ ਗੱਡੀਆਂ ਵੀ ਖੜੀਆਂ ਨੇ, ਆ ਵੱਡੀਆਂ ਵੱਡੀਆਂ ਗੱਡੀਆਂ ਵੀ ਜਿਹੜੀਆਂ ਦਾਨ ਵਜੋਂ ਲੋਕਾਂ ਵੱਲੋਂ ਜਿਹੜੇ ਇੱਥੇ ਦਿੱਤੀਆਂ ਗਈਆਂ ਨੇ। ਜੇਕਰ ਗੱਲ ਕਰੀਏ ਸੀਲਡਾਂ ਦੀ ਤਾਂ ਇਸ ਡੇਰੇ ਵਿੱਚ ਇੰਨੀਆਂ ਜ਼ਿਆਦਾ ਇਨਾਮ ਵਜੋਂ ਸੀਲਡਾਂ ਦਿੱਤੀਆਂ ਗਈਆਂ ਨੇ ਵੀ ਗਿਣਨੀਆਂ ਬਹੁਤ ਜ਼ਿਆਦਾ ਔਖੀਆਂ ਨੇ। ਆਹ ਵੇਖੋ ਤੁਸੀਂ, ਉੱਤੇ ਸਪੈਸ਼ਲ ਲਿਖਿਆ ਹੋਇਆ ਵੀ ਕਿਹੜਾ ਕਦੋਂ kabaddi ਕੱਪ ਹੋਇਆ ਸੀਗਾ ਤੇ ਕਿਹੜਾ ਬੰਦਾ ਜਿਹੜੀਆਂ ਸੀਲਡਾਂ ਦੇ ਕੇ ਗਿਆ ਹੈਗਾ। ਆਹ ਦੇਖੋ, ਸਾਰੇ ਪਾਸੇ ਜਿਹੜੀਆਂ ਸੀਲਡਾਂ ਹੀ ਸੀਲਡਾਂ ਚਮਕਦੀਆਂ ਨੇ। ਵੱਡੇ ਤੋਂ ਵੱਡਾ ਪਲੇਅਰ ਵੀ ਜਿਹੜਾ ਇਸ ਡੇਰੇ ਦੇ ਵਿੱਚ ਆ ਕੇ ਗਿਆ ਹੈਗਾ। ਨਕੋਦਰ ਦੀ ਜਿਹੜੀ ਇੱਕ ਟੀਮ ਵੀ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਨਾ, ਮੰਗੀ ਵੱਗੇ ਪਿੰਡ ਜਿਹੜੇ ਉਹ ਟੀਮ ਬਣਾਉਂਦੇ ਹੈਗੇ। ਤੇ ਇੱਧਰ ਭਲਵਾਨਾਂ ਦਾ ਸਮਾਨ ਪਿਆ ਹੈਗਾ ਤੇ ਇੱਧਰ ਜਿਹੜੇ ਸਾਜ਼ ਪਏ ਨੇ, ਕਿਉਂਕਿ ਸਿੰਗਰ ਆਉਂਦੇ ਨੇ ਉਹ ਚੜ੍ਹਾ ਕੇ ਜਾਂਦੇ ਨੇ। ਤੇ ਇੱਧਰ ਫੇਰ ਜੀ ਇਨਾਮ ਵਾਲੀਆਂ ਸੀਲਡਾਂ ਆ ਗਈਆਂ। ਦੇਖੋ, ਇੰਨੀਆਂ ਜ਼ਿਆਦਾ ਸੀਲਡਾਂ ਮੈਨੂੰ ਲੱਗਦਾ ਕਿਤੇ ਵੀ ਨਹੀਂ ਹੋਣੀਆਂ, ਇੰਨੀਆਂ ਤਾਂ ਕਿਸੇ ਦੁਕਾਨ ਦੇ ਵਿੱਚ ਵੀ ਨਹੀਂ ਹੋਣੀਆਂ ਜਿੰਨੀਆਂ ਤੁਹਾਨੂੰ ਇਸ ਡੇਰੇ ਦੇ ਵਿੱਚ ਸੀਲਡਾਂ ਵੇਖਣ ਨੂੰ ਮਿਲਣਗੀਆਂ। ਆਹ ਦੇਖੋ ਜੀ, ਵੱਡੀਆਂ ਵੱਡੀਆਂ ਸੀਲਡਾਂ ਨੇ। ਤੇ ਆਜੋ ਤੁਹਾਨੂੰ ਉਹ ਇਨਾਮ ਵੀ ਦਿਖਾਉਂਦੇ ਆ ਜਿਹੜੇ kabaddi ਖਿਡਾਰੀਆਂ ਨੇ ਦਿੱਤੇ ਹੋਏ ਨੇ, ਕਿਹੜੇ ਖਿਡਾਰੀ ਨੇ ਕਿਹੜਾ ਇਨਾਮ ਦਿੱਤਾ ਹੋਇਆ ਹੈਗਾ। ਆਹ ਜਿਹੜਾ ਤੁਸੀਂ ਟਰੈਕਟਰ ਵੇਖ ਰਹੇ ਹੋ ਸਾਹਮਣੇ ਫੋਰਡ ਜੀ, ਇਹ ਖੁਸ਼ੀ ਦੁੱਗਾ ਵਾਲੇ ਨੇ ਦਿੱਤਾ ਹੋਇਆ। ਤੇ ਇਹਦੇ ਸਾਹਮਣੇ ਇੱਕ ਆਹ ਜਿਹੜੀਆਂ ਗੱਡੀਆਂ ਖੜੀਆਂ ਨੇ, ਕਾਫੀ ਤੇ ਜਿਹੜਾ ਨਾਂ ਨਹੀਂ ਲਿਖਿਆ ਹੋਇਆ, ਪਰ ਇਹ ਤੇ ਜਿਹੜਾ ਨਾਂ ਲਿਖਿਆ ਹੋਇਆ kabaddi ਗਿਫਟ ਆ ਪਾਲੇ ਜਲਾਲਪੁਰ ਵਾਲੇ ਵੱਲੋਂ ਜਿਹੜੀ ਇਹ ਦਿੱਤੀ ਗਈ ਸੀ। ਆ ਨੈਨੋ ਕਾਰ ਜਿਹੜੀ ਤੁਸੀਂ ਸਾਹਮਣੇ ਵੇਖ ਰਹੇ ਹੋ, kabaddi ਗਿਫਟ, ਸਾਈਡ ਤੇ ਪਾਲਾ ਜਲਾਲਪੁਰ ਵਾਲਾ ਵੀ ਜਿਹੜਾ ਲਿਖਿਆ ਹੋਇਆ ਹੈਗਾ। ਤੇ ਆਹ ਜਿਹੜਾ ਮੈਂ ਤੁਹਾਨੂੰ ਦਿਖਾਤਾ ਵੀ ਜਿਹੜਾ ਇਹ ਟਰੈਕਟਰ ਸੀ, ਇਹ ਉਹਨਾਂ ਨੇ ਦਿੱਤਾ ਸੀਗਾ ਆ ਖੁਸ਼ੀ ਦੁੱਗਾਂ ਵਾਲਿਆਂ ਨੇ, ਤੇ ਉਹ ਅਕਸਰ ਹੀ ਇਸ ਡੇਰੇ ਦੇ ਵਿੱਚ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ। ਹੋਰ ਆ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਵੀ ਦੇਖੋਗੇ ਤਾਂ ਬਹੁਤ ਗੱਡੀਆਂ ਜਿਹੜੀਆਂ ਵੱਡੇ ਵੱਡੇ ਖਿਡਾਰੀਆਂ ਵੱਲੋਂ ਦਾਨ ਦਿੱਤੀਆਂ ਗਈਆਂ ਨੇ। ਨਕੋਦਰ ਦੇ ਨੇੜੇ ਬਹੁਤ ਸਾਰੇ ਅਜਿਹੇ ਪਿੰਡ ਨੇ ਜਿੱਥੇ kabaddi ਦੇ ਸੁਪਰਸਟਾਰ ਰਹਿੰਦੇ ਆ। ਦੋਸਤੋ, ਸਾਰੇ ਪਿੰਡ ਹੀ ਨਕੋਦਰ ਦੇ ਆਲੇ ਦੁਆਲੇ ਆ ਤੇ ਉਹਨਾਂ ਦੀ ਬਹੁਤ ਜ਼ਿਆਦਾ ਸ਼ਰਧਾ ਇਸ ਡੇਰੇ ਦੇ ਵਿੱਚ। ਤੇ ਆਹ ਜਿਹੜੀ ਤੁਸੀਂ ਸਾਹਮਣੇ ਲੰਡੀ ਜੀਪ ਵੇਖ ਰਹੇ ਹੋ ਜਿੱਥੇ ਕੁੱਤਾ ਬੰਨਿਆ ਹੋਇਆ, ਇਹ ਦੁੱਲੇ ਬੱਗੇ ਪਿੰਡ ਵਾਲੇ ਨੇ ਗਿਫਟ ਕੀਤੀ ਸੀ ਜੀ ਮੁਰਾਦ ਸ਼ਾਹ ਦੇ ਡੇਰੇ ਦੇ ਵਿੱਚ। ਬਾਕੀ ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਨਵੀਂ ਵੀਡੀਓ ਦੇ ਨਾਲ।